ਹਾਂਜੀ ਮੇਰੀ ਭੈਣਾਂ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਜਿਹੜਾ ਤੁਹਾਡੇ ਮੋਢੇ 'ਚ ਵਲ ਪੈਂਦਾ ਜੀ, ਕਿਉਂ ਪੈਂਦਾ। ਕਈ ਵਾਰ ਕੀ ਹੁੰਦਾ, ਆਪਾਂ ਬਾਂਹ ਦਾ ਮੋਢਾ ਜੋੜ ਲੈਂਦੇ ਆ ਤੇ ਆਪਣੇ ਮੋਢੇ 'ਚ ਜਾਂ ਤਾਂ ਬਾਂਹ ਦੇ 'ਚ ਵਲ ਪੈਣ ਲੱਗ ਜਾਂਦਾ ਜਾਂ ਆਪਣੇ ਕਮੀਜ਼ ਦੇ ਮੋਢੇ 'ਚ ਵਲ ਪੈਂਦਾ, ਜਾਂ ਆਪਣੇ ਬਾਂਹ ਦਾ ਮੋਢਾ ਵੱਧ ਜਾਂਦਾ ਤੇ ਕਮੀਜ਼ ਦਾ ਮੋਢਾ ਘੱਟ ਜਾਂਦਾ। ਠੀਕ ਹੈ ਜੀ, ਇਹਦਾ ਸਹੀ ਹੱਲ ਕੀ ਆ? ਤੇ ਦੇਖੋ, ਆਪਾਂ ਬਾਂਹ ਦੀ ਸਿਲਾਈ ਕੋਈ ਨਹੀਂ ਲਾਈ। ਠੀਕ ਹੈ ਜੀ, ਬਾਂਹ ਦੀ ਆਪਣੀ ਸਿਲਾਈ ਲਾਉਣ ਵਾਲੀ ਪਈ ਹੈ ਤੇ ਆਪਣੀ ਕਮੀਜ਼ ਤੇ ਫਿਟਿੰਗ ਵਾਲੀ ਸਿਲਾਈ ਆਪਾਂ ਲਾ ਲਈ ਹੈ। ਠੀਕ ਹੈ ਜੀ, ਆਪਾਂ ਕੀ ਕਰਨਾ ਹੈ, ਦੇਖੋ ਇਸ ਤਰੀਕੇ ਨਾਲ ਆਪਾਂ ਮੋਢਾ ਮਿਣਾਂਗੇ ਆਪਣਾ। ਦੇਖੋ, ਆਪਣੀ ਤੀਰੇ ਵਾਲੀ ਸਿਲਾਈ ਹੈ, ਇੱਥੇ ਆਪਾਂ ਇੰਚੀ ਟੇਪ ਰੱਖਾਂਗੇ ਤੇ ਆਹ ਆਪਣੀ ਫਿਟਿੰਗ ਵਾਲੀ ਸਿਲਾਈ ਹੈ। ਠੀਕ ਹੈ ਜੀ, ਇੱਥੇ ਆਪਾਂ ਇਸ ਤਰੀਕੇ ਨਾਲ ਰੱਖਾਂਗੇ ਇੰਚੀ ਟੇਪ। ਦੇਖੋ, ਆਪਣਾ ਮੋਢਾ ਹੈਗਾ ਜੀ 8.25, ਆਪਣਾ ਮੋਢਾ ਆ ਗਿਆ ਇੱਥੇ। ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਤੁਸੀਂ ਸੇਮ ਇਸ ਤਰੀਕੇ ਨਾਲ ਹੀ ਬਾਂਹ ਤੇ ਨਿਸ਼ਾਨ ਲਾਉਣਾ, ਜਿਹੜਾ ਕਿ ਤੁਹਾਡਾ ਪ੍ਰੋਪਰ ਮੋਢਾ ਸਹੀ ਆਵੇ। ਠੀਕ ਹੈ ਜੀ, ਦੇਖੋ ਇਹ ਹੋ ਗਿਆ ਆਪਣਾ ਬਾਂਹ ਦਾ ਸੈਂਟਰ। ਇੱਥੇ ਆਪਾਂ ਇੰਚੀ ਟੇਪ ਰੱਖਣਾ ਤੇ ਇਸ ਤਰੀਕੇ ਨਾਲ ਆਪਾਂ 8.25 ਤੇ ਨਿਸ਼ਾਨ ਲਾਉਣਾ। ਠੀਕ ਹੈ ਜੀ, ਤੇ ਇਹਦੇ ਨਾਲ ਕੀ ਹੋਊਗਾ, ਦੇਖੋ ਆਪਣਾ ਮੋਢਾ ਬਿਲਕੁਲ ਸਹੀ ਆਊਗਾ ਇਸ ਤਰ੍ਹਾਂ। ਇਹ ਇਸ ਤਰੀਕੇ ਨਾਲ ਇੱਥੋਂ ਆਪਾਂ ਸੈਂਟਰ ਰੱਖ ਦੇਣਾ ਇਸ ਤਰੀਕੇ ਨਾਲ ਤੀਰੇ ਨਾਲ, ਤੇ ਆਪਣਾ ਦੇਖੋ ਮੋਢਾ ਬਿਲਕੁਲ ਸਹੀ ਆ ਰਿਹਾ। ਜੇ ਤੁਸੀਂ ਇਸ ਤਰ੍ਹਾਂ ਤੁਹਾਨੂੰ ਸਿਲਾਈ ਲਾਉਣੀ ਔਖੀ ਲੱਗਦੀ ਹੈ, ਤੁਸੀਂ ਇਸ ਤਰ੍ਹਾਂ ਵੀ ਕਰ ਸਕਦੇ ਹੋ। ਇਸ ਤਰੀਕੇ ਨਾਲ ਬਾਂਹ ਨੂੰ ਤੁਸੀਂ ਸਹੀ ਤਰੀਕੇ ਨਾਲ ਰੱਖ ਲੈਣਾ। ਠੀਕ ਹੈ ਜੀ, ਇਧਰੋਂ ਆਪਣੇ ਕਮੀਜ਼ ਦੇ ਮੋਢੇ ਨੂੰ ਸਹੀ ਤਰੀਕੇ ਨਾਲ ਰੱਖਣਾ, ਤੁਸੀਂ ਇਸ ਤਰੀਕੇ ਨਾਲ ਨਿਸ਼ਾਨ ਲਾ ਦੇਣਾ ਸਿੱਧਾ, ਬਸ ਇਸ ਤਰ੍ਹਾਂ। ਬਸ ਤੁਸੀਂ ਇਸ ਤਰ੍ਹਾਂ ਰੱਖ ਕੇ ਸਿੱਧਾ ਮੋਢੇ ਤੇ ਬਾਂਹ ਵਾਲੇ ਤੇ ਨਿਸ਼ਾਨ ਲਾਉਣਾ। ਦੇਖੋ, ਆਪਣੀ ਤੀਰੇ ਵਾਲੀ ਸਿਲਾਈ ਇੱਥੇ ਰੱਖਾਂਗੇ। ਠੀਕ ਹੈ ਜੀ, ਤੇ ਇੱਥੇ ਆਪਣੀ ਫਿਟਿੰਗ ਵਾਲੀ ਸਿਲਾਈ ਹੋ, ਜਿੱਥੇ ਆਪਣੀ ਫਿਟਿੰਗ ਵਾਲੀ ਸਿਲਾਈ ਆਉਂਦੀ ਆ ਉੱਥੇ ਆਪਾਂ ਸਹੀ ਨਿਸ਼ਾਨ ਲਾ ਦੇਣਾ ਇਸ ਤਰੀਕੇ ਨਾਲ। ਇੱਥੇ ਆਪਣੀ ਫਿਟਿੰਗ ਵਾਲੀ ਸਿਲਾਈ ਆ ਗਈ, ਇੱਥੇ ਆਪਾਂ ਸਹੀ ਨਿਸ਼ਾਨ ਲਾਤਾ। ਇਹ ਬਿਲਕੁਲ ਆਸਾਨ ਤਰੀਕਾ ਆਪਣਾ ਬਾਂਹ ਤੇ ਕਮੀਜ਼ ਦਾ ਮੋਢਾ ਜੜਨ ਦਾ। ਨਾ ਤਾਂ ਆਪਣੇ ਬਾਂਹ 'ਚ ਕੋਈ ਵਲ ਪਊਗਾ ਤੇ ਨਾ ਹੀ ਆਪਣੇ ਕਮੀਜ਼ ਦੇ ਮੋਢੇ 'ਚ ਕੋਈ ਵਲ ਪਊਗਾ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਮੋਢੇ ਦਾ ਨਿਸ਼ਾਨ ਲਾਉਣ ਤੋਂ ਬਾਅਦ ਆਪਾਂ ਆਪਣੀ ਬਾਂਹ ਦੀ ਮੂਹਰੀ ਦਾ ਨਿਸ਼ਾਨ ਲਾਉਣਾ ਵੀ ਆਪਣੀ ਮੂਹਰੀ ਕਿੰਨੀ ਆ। ਠੀਕ ਹੈ ਜੀ, ਤੇ ਆਪਾਂ ਇਸ ਤਰੀਕੇ ਨਾਲ ਇਹਦੇ ਨਾਲ ਨਾਲ ਇਸ ਤਰੀਕੇ ਨਾਲ ਨਿਸ਼ਾਨ ਲਾ ਦਾਂਗੇ। ਠੀਕ ਹੈ ਜੀ, ਜੇ ਤੁਸੀਂ ਇੱਥੇ ਨਿਸ਼ਾਨ ਲਾਉਣਾ, ਉਹ ਤੁਸੀਂ ਕਮੀਜ਼ ਦੇ ਮੋਢੇ ਦੇ ਹਿਸਾਬ ਨਾਲ ਲਾਉਣਾ। ਬਾਕੀ ਤੁਸੀਂ ਅੱਗੇ ਦੀ ਸਿਲਾਈ ਤੁਸੀਂ ਆਪਦੀ ਬਾਂਹ ਦੇ ਹਿਸਾਬ ਨਾਲ ਲਾਉਣਾ। ਤੁਸੀਂ ਪਾਕਿਸਤਾਨੀ ਬਾਜੂ ਬਣਾਉਣੀ ਹੈ, ਸਿੰਪਲ ਬਾਜੂ ਬਣਾਉਣੀ, ਕੱਟ ਵਾਲੀ ਬਾਜੂ ਬਣਾਉਣੀ, ਕਿਵੇਂ ਵੀ ਬਣਾਉਣੀ ਹੈ, ਉਹ ਤੁਸੀਂ ਬਾਅਦ 'ਚ ਨਿਸ਼ਾਨ ਆਪਣੇ ਆਪ ਲਾ ਲੈਣਾ। ਬਸ ਇੱਥੋਂ ਵਾਲਾ ਨਿਸ਼ਾਨ ਤੁਸੀਂ ਕਮੀਜ਼ ਦੇ ਮੋਢੇ ਨਾਲ ਗਿਣਤੀ ਮਿਣਤੀ ਕਰਕੇ ਲਾਉਣਾ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਸਿਲਾਈ ਲਾ ਕੇ ਦਿਖਾਉਣੀ ਹੈ ਇਹਦੀ। ਕਰਦੇ ਹਾਂ। ਇੱਥੇ ਆਪਾਂ ਡਬਲ ਸਿਲਾਈ ਕਰ ਦਿਆਂਗੇ। ਲਾਈਟ ਹੈ ਨਹੀਂ ਜੀ ਆਪਣੇ, ਮੈਂ ਫਿਰ ਵੀ ਤੁਹਾਡੇ ਵਾਸਤੇ ਵੀਡੀਓ ਬਣਾ ਰਹੀ ਹਾਂ ਵੀ ਕਮੀਜ਼ ਦੇ ਵਿੱਚੋਂ ਕੋਈ ਵੀ ਤੁਹਾਡੀ ਵੀਡੀਓ ਰਹਿ ਨਾ ਜਾਵੇ। ਹਰ ਇੱਕ ਚੀਜ਼ ਦੀ ਤੁਹਾਡੇ ਵਾਸਤੇ ਮੈਂ ਵੀਡੀਓ ਬਣਾਵਾਂ ਕਮੀਜ਼ ਦੇ ਵਾਸਤੇ ਵੀ ਕਿਹੜੀ ਕਿਹੜੀ ਸਿਲਾਈ ਕਿਵੇਂ ਲਾਉਣੀ ਹੈ, ਕਿਹੜੀ ਕਿਹੜੀ ਕੱਟ ਤੁਸੀਂ ਕਿਵੇਂ ਕਟਿੰਗ ਕਰਨੀ ਹੈ।
ਦੇ ਨਾਲ 1.5-1.5 ਇੰਚ ਦਾ ਕੱਪੜਾ ਛੱਡ ਕੇ ਬਾਕੀ ਕੱਪੜਾ ਇਸ ਤਰੀਕੇ ਨਾਲ ਕਟਿੰਗ ਕਰ ਦੇਣਾ। ਠੀਕ ਆ ਜੀ। ਇਸ ਤੋਂ ਬਾਅਦ ਆਪਾਂ ਬਾਜੂ ਨੂੰ ਸਿੱਧੀ ਕਰ ਲਾਂਗੇ। ਇਸ ਤਰੀਕੇ ਨਾਲ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਦੇ ਹਾਂ ਆਪਣਾ ਮੋਢਾ ਸਹੀ ਸਿਲਾਈ ਲੱਗੀ ਹੈ ਕਿ ਕਿਵੇਂ ਆ। ਠੀਕ ਹੈ ਜੀ। ਦੇਖੋ, ਆਪਣੀ ਸਿਲਾਈ ਲੱਗ ਗਈ ਆ। ਠੀਕ ਹੈ ਜੀ। ਆਹ ਤੇ ਛੋਟੀ ਕਾਟ ਆਪਣੀ ਉੱਪਰ ਹੈ ਤੇ ਕਮੀਜ਼ ਦੀ ਵੀ ਛੋਟੀ ਕਾਟ ਆਪਣੀ ਉੱਪਰ ਹੈ ਤੇ ਕਮੀਜ਼ ਦਾ ਆਪਣਾ ਪੁੱਠੇ ਵਾਲਾ ਪਾਸਾ ਤੇ ਜਿਹੜਾ ਆਪਣਾ ਬਾਂਹ ਦਾ ਸਿੱਧਾ। ਇਸ ਤਰੀਕੇ ਨਾਲ ਆਪਾਂ ਮੋਢੇ ਦੇ ਵਿੱਚ ਬਾਜੂ ਪਾਵਾਂਗੇ ਇਸ ਤਰੀਕੇ ਨਾਲ। ਠੀਕ ਹੈ ਜੀ। ਤੇ ਫਿਟਿੰਗ ਵਾਲੀ ਸਿਲਾਈ ਤੇ ਬਾਂਹ ਦੀ ਫਿਟਿੰਗ ਵਾਲੀ ਸਿਲਾਈ ਨੂੰ ਆਪਾਂ ਇਸ ਤਰੀਕੇ ਨਾਲ ਜੋੜਾਂਗੇ ਤੇ ਇੱਥੋਂ ਆਪਾਂ ਲਾਵਾਂਗੇ ਪੈਰ ਪੈਰ ਦੀ ਸਿਲਾਈ। ਠੀਕ ਹੈ ਜੀ। ਹੁਣ ਆਪਾਂ ਬਾਂਹ ਕਰਦੇ ਹਾਂ ਸਿੱਧੀ ਇਸ ਤਰੀਕੇ ਨਾਲ। ਤੁਹਾਨੂੰ ਦਿਖਾਉਣੇ ਆ ਵੀ ਆਪਣਾ ਮੋਢਾ ਕਿਵੇਂ ਆਇਆ ਹੈ। ਦੇਖੋ, ਇਹ ਹੈਗਾ ਸੂਟ ਦਾ ਫਰੰਟ ਵਾਲਾ ਪਾਸਾ ਆਪਣਾ। ਠੀਕ ਹੈ ਜੀ। ਤੇ ਇੱਥੇ ਦੇਖੋ, ਆਪਣੇ ਕੋਈ ਵੀ ਵਲ ਨਹੀਂ ਗਾ, ਕਿੰਨੀ ਸਫਾਈ ਨਾਲ ਆਪਣੀ ਸਿਲਾਈ ਆਈ ਹੈ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਇਹ ਹੈਗਾ ਸੂਟ ਦਾ ਬੈਕ ਵਾਲਾ ਪਾਸਾ ਤੇ ਬੈਕ ਵਾਲੇ ਪਾਸੇ ਵੀ ਆਪਣੇ ਕੋਈ ਵੀ ਵਲ ਨਹੀਂ ਆਇਆ। ਠੀਕ ਹੈ ਜੀ। ਤੁਸੀਂ ਇਸ ਤਰੀਕੇ ਨਾਲ ਆਪਣੀ ਬਾਂਹ ਜਿਹੜੀ ਹੈਗੀ ਆ ਕਮੀਜ਼ ਦੇ ਮੋਢੇ ਨਾਲ ਅਟੈਚ ਕਰ ਸਕਦੇ ਆ। ਤੁਹਾਡੇ ਨਾ ਤਾਂ ਕੋਈ ਬਾਂਹ ਦੇ ਮੋਢੇ 'ਚ ਵਲ ਪਊਗਾ ਤੇ ਨਾ ਹੀ ਕਮੀਜ਼ ਦੇ ਮੋਢੇ 'ਚ ਵਲ ਪਊਗਾ ਤੇ ਬਹੁਤ ਹੀ ਸੋਹਣੀ ਸਿਲਾਈ ਲੱਗੂਗੀ। ਠੀਕ ਆ ਜੀ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਵੀਡੀਓ ਸਮਝ ਆ ਗਈ ਹੋਣੀ ਆ। ਅਗਰ ਤੁਹਾਨੂੰ ਮੇਰੀ ਵੀਡੀਓ ਸਮਝ ਆ ਗਈ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਇਹ ਵੀਡੀਓ ਕਿਸ ਤਰ੍ਹਾਂ ਲੱਗੀ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਨਵੀਂ ਵੀਡੀਓ ਲੈ ਕੇ। ਬਾਏ ਬਾਏ, ਰੱਬ ਰਾਖਾ।